ਤਰਨ ਤਾਰਨ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਹਲਕੇ ਦੇ ਪਿੰਡ ਬੁਰਜ ਇੱਕ ਸੌ ਪਚਾਨਵੇਂ ਦੇ ਵਿੱਚ ਇੱਕ ਆਪ ਆਗੂ ਅਵਤਾਰ ਸਿੰਘ ਦੇ ਗ੍ਰਹਿ ਵਿਖੇ ਇੱਕ ਬੈਠਕ ਦੌਰਾਨ ਪਿੰਡ ਵਾਸੀਆਂ ਦੀਆਂ ਮੁਸ਼ਕਿਲਾਂ ਸੁਣੀਆਂ। ਪਿੰਡ ਦੇ ਪਤਵੰਤੇ ਸੱਜਣਾ ਵੱਲੋਂ ਪਿੰਡ ਦੀਆਂ ਗਲੀਆਂ, ਨਾਲਿਆਂ, ਛੱਪੜਾਂ ਦੀ ਸਫਾਈ ਸੰਬੰਧੀ ਆਪਣੀ ਸਮੱਸਿਆਵਾਂ ਦੱਸਦੇ ਹੋਏ ਕਿਹਾ ਕਿ ਪਿਛਲੀਆਂ ਸਰਕਾਰਾਂ ਦੌਰਾਨ ਪਿੰਡ ਦੇ ਵਿਕਾਸ ਨੂੰ ਅਣਗੌਲਿਆ ਕੀਤਾ ਗਿਆ ਹੈ। ਇਸ ਮੌਕੇ ਵਿਧਾਇਕ ਸੋਹਲ ਨੇ ਆਪਣੇ ਸੰਬੋਧਨ ਦੇ ਵਿੱਚ ਯਕੀਨ ਦਿਵਾਇਆ ਕਿ ਚੋਣ ਜ਼ਾਬਤਾ ਖਤਮ ਹੋਣ ਤੋਂ ਬਾਅਦ ਪਿੰਡ ਦੇ ਵਿਕਾਸ ਕਾਰਜਾਂ ਨੂੰ ਪਹਿਲ ਦੇ ਕੇ ਆਧਾਰ ਤੇ ਪੂਰਾ ਕੀਤਾ ਜਾਵੇਗਾ। ਇਸ ਤੋਂ ਇਲਾਵਾ ਡਾਕਟਰ ਸੋਹਲ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਹੈ ਤੇ ਕਾਹਦੇ ਸੰਬੰਧ ਵਿੱਚ ਮੀਟਿੰਗ ਹੋਈ ਹੈ ਜੀ?
ਅੱਜ ਮ, ਬੁਰਜ ਇੱਕ ਸੌ ਪਚਾਨਵੇਂ ਵਿੱਚ ਸਰਦਾਰ ਅਵਤਾਰ ਸਿੰਘ ਦੇ ਅ, ਗ੍ਰਹਿ ਵਿਖੇ ਸਰਪੰਚ ਸਾਹਿਬ ਦੇ ਮੀਟਿੰਗ ਹੋਈ ਆ, ਅ, ਜਿਹਦੇ ਵਿੱਚ ਅ, ਵੱਡੀ ਗਿਣਤੀ ਦੇ ਵਿੱਚ ਜਿੱਥੇ ਅ, ਆਦਮੀ ਇਕੱਤਰ ਹੋਏ ਆ, ਉੱਥੇ ਬੀਬੀਆਂ ਨੇ ਵੀ ਵੱਡੀ ਗਿਣਤੀ ਦੇ ਵਿੱਚ ਭਾਗ ਲਿਆ ਵਾ। ਅ, ਸੋ ਲੋਕਾਂ ਨੇ ਆਪਣੀਆਂ ਜਿਹੜੀਆਂ ਪਿੰਡ ਨਾਲ ਸੰਬੰਧਿਤ ਸੀ ਮੁਸ਼ਕਲਾਂ, ਉਹ ਧਿਆਨ ਦੇ ਵਿੱਚ ਲਿਆਂਦੀਆਂ ਵਾ। ਪਹਿਲਾਂ ਵੀ ਮੈਂ ਪਿੰਡ ਦੇ ਵਿੱਚ ਕਾਫੀ ਜਿਹੜਾ ਵਾ ਜੋ ਜੋ ਵੀ ਕੰਮ ਕਰਨ ਵਾਲੇ ਉਹ ਦੇਖ ਕੇ ਗਿਆ ਵਾ। ਅ, ਸੋ ਪਿੰਡ ਦੇ ਵਿੱਚ ਅਸੀਂ ਜਲਦੀ ਜਿਹੜਾ ਅ, ਕੰਮ ਜਿਹੜੇ ਸ਼ੁਰੂ ਕਰਾਵਾਂਗੇ ਤੇ ਜਿਹੜੀਆਂ ਮੁਸ਼ਕਲਾਂ ਜੋ ਵੀ ਇਹਨਾਂ ਦੀਆਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ।
ਡਾਕਟਰ ਸਾਹਿਬ, ਲੋਕ ਸਭਾ ਦੀ ਚੋਣਾਂ ਨਜ਼ਦੀਕ ਆ ਗਈਆਂ ਵਾ, ਬਿਗਲ ਵੱਜ ਗਿਆ ਵਾ, ਲੋਕਾਂ 'ਚ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਵੇਖਣ ਨੂੰ ਮਿਲ ਰਿਹਾ ਵਾ ਜੀ?
ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਜੀ। ਲੋਕ ਭਗਵੰਤ ਮਾਨ ਸਰਕਾਰ ਤੇ ਜਿਹੜੇ ਦੋ ਸਾਲ ਦੇ ਕੀਤੇ ਕੰਮ ਉਹਨਾਂ ਤੋਂ ਬਹੁਤ ਖੁਸ਼ ਆ। ਅ, ਬਹੁਤ ਸਾਰੇ ਅ, ਫੈਸਲੇ ਜਿਹੜੇ ਭਗਵੰਤ ਮਾਨ ਸਰਕਾਰ ਨੇ ਲੋਕ ਹਿੱਤ ਦੇ ਵਿੱਚ ਲਏ ਨੇ। ਅ, ਮੈਂ ਵੀ ਜਥਾ ਸ਼ਕਤੀ ਹਲਕੇ ਦੇ ਵਿੱਚ ਅ, ਜੋ ਵੀ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਨ ਦਾ ਯਤਨ ਕੀਤਾ ਵਾ ਤੇ ਕਾਫੀ ਜਿਹੜਾ ਹਲਕੇ ਦੇ ਵਿੱਚ ਵਿਕਾਸ ਵੀ ਹੋਇਆ ਵਾ। ਸੋ ਲੋਕ ਆਮ ਆਦਮੀ ਪਾਰਟੀ ਦੇ ਅ, ਨਾਲ ਨੇ ਤੇ ਆਮ ਆਦਮੀ ਪਾਰਟੀ ਨੂੰ ਸਹਿਯੋਗ ਦੇਣਗੇ।
ਪਾਰਟੀ ਵੱਲੋਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਮੈਦਾਨ 'ਚ ਉਤਾਰਿਆ ਗਿਆ ਵਾ, ਕਿਸ ਤਰ੍ਹਾਂ ਦਾ ਉਹਨਾਂ ਦੀ ਲੀਡ ਹੋਊਗੀ, ਕੀ ਲੱਗਦਾ ਵਾ, ਕਿੰਨੀ ਕੀ ਵੱਡੀ ਬਹੁਮਤ ਮਿਲੂਗੀ ਉਹਨਾਂ ਨੂੰ?
ਉਹ ਤਾਂ ਵੇਖੋ ਜੀ, ਜਿਹੜਾ ਮ- ਹੈਗਾ ਵਾ ਉਹ ਉਹ ਜਦੋਂ ਲਾਲਜੀਤ ਸਿੰਘ ਭੁੱਲਰ ਆਪਣਾ ਕਾਗਜ਼ ਭਰਨਗੇ ਉਸ ਤੋਂ ਬਾਅਦ ਆ। ਹਾਲੀ ਤੇ ਜਿਹੜਾ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਵਾ ਉਹ ਪਿੰਡ ਦੀਆਂ ਅ, ਮੁਸ਼ਕਲਾਂ ਵਗੈਰਾ ਸੁਣਨ ਆਏ ਆ ਤੇ ਜਿਹੜਾ ਲੋਕਾਂ ਦੇ ਹੱਲ ਕਰਨ ਆਏ ਆ। ਬਾਕੀ ਲੋਕ ਤੇ ਪਹਿਲਾਂ ਵੀ ਆਮ ਆਦਮੀ ਪਾਰਟੀ ਨੂੰ ਸਹਿਯੋਗ ਦੇਣਗੇ ਤੇ ਅੱਗੇ ਵੀ ਦੇਣਗੇ।
ਤਰਨਤਾਰਨ ਤੋਂ ਸਾਗਰ ਅਰੋੜਾ ਦੀ ਰਿਪੋਰਟ।